ਮੇਰਾ ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਜਿੱਦਾਂ 7 ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ।
ਕਿਹੜਾ ਪਿੰਡ ਹੈ?
ਬਹੁਤ ਪੋਕਰਾ। ਅਸੀਂ ਰੈਂਟ ਤੇ ਰਹਿੰਦੇ ਆ, ਕਿਰਾਏ ਤੇ। ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ 50 ਰੁਪਏ ਦਿੱਤੇ ਆ। ਮੁੜ ਕੇ ਗੇਟ ਤੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ ਸੀ, ਸੁੱਕਣੇ ਕੱਪੜੇ ਆਪਣੇ ਪਿੰਡ ਚੋਂ ਗਾਇਬ ਹੋ ਗਿਆ। ਇੱਕ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ, ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਨਾਮ ਦੇ ਤਲੀਜਪੁਰ ਤੋਂ ਗੜੀ ਚੀਮੇ, ਇੱਧਰ ਸਾਰੇ ਘੁੰਮ ਲਿਆ ਵਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਸੀ ਤੁਹਾਡੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਿਹਾ?
ਪੁਲਿਸ ਕਹਿੰਦੇ ਭਾਲ ਕਰਨ ਦੇ ਆਪਾਂ।
ਉਹਨਾਂ ਕੋਲ ਫੋਟੋ ਵਾਟੋ ਦਿੱਤੀ ਕੋਈ?
ਫੋਟੋਆਂ ਲਈਆਂ ਉਹਨਾਂ ਨੇ, 14 ਫੋਟੋਆਂ ਲਈਆਂ ਮੇਰੇ ਕੋਲ, 16।
ਤੇ ਕੀ ਮੰਗ ਕਰਦੇ?
ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਜੇ ਸਾਨੂੰ।
ਕਿੰਨੀ ਉਮਰ ਸੀ?
14 ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਨੈਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥੋਂ ਲਏ ਕੱਪੜੇ ਉਹਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ। ਮੇਰਾ ਨੰਬਰ ਹੈਗਾ ਜੀ 9780929596। ਵਿੱਚ ਫੋਟੋਆਂ ਆਈਆਂ ਸੀ ਸੀਸੀਟੀਵੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ।
ਟੀਵੀ ਚ ਆਇਆ ਉਹ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਬਹਿ ਕੇ ਗਿਆ।
ਕਿੰਨੀ ਤਰੀਕ ਦਾ ਪਤਾ?
ਇਹ 7 ਤਰੀਕ ਦਾ।
ਮੇਰਾ ਨਾਮ ਪੂਜਾ। ਅਨਿਕੇਤ ਐਤਵਾਰ ਦਾ ਘਰੋਂ ਨਿਕਲੇ, ਬਾਅਦ ਚੋਂ ਵਾਪਸ ਆਇਆ ਹੀ ਨਹੀਂ।
ਕਿਹੜਾ ਪਿੰਡ?
ਗੋਤਾ।
ਕਿੰਨੀ ਉਮਰ ਸੀ ਉਹਦੀ?
14 ਸਾਲ।
ਅੱਛਾ। ਕੋਈ ਪਤਾ ਕਿਤੇ ਕਿਸੇ ਨੂੰ ਪੁੱਛਗਿੱਛ ਕੀਤੀ ਇਹਦੇ ਵੱਲੋਂ? ਬੜੀ ਪੁੱਛ
ਕੀਤੀ ਸੀ ਪੁੱਛ ਸਾਰਿਆਂ ਨੂੰ, ਕੋਈ ਅਤਾ ਪਤਾ ਲੱਗਣ ਨਹੀਂ ਉਹਦਾ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਤੁਹਾਡੀ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਬੇਟਾ ਵਾਪਸ ਆ ਜਾਏ, ਮਿਲ ਜੇ।
ਕੋਈ ਘਰ ਕੋਈ ਗੱਲਬਾਤ ਹੋਈ ਹੋਏ, ਝਗੜਾ ਹੋਇਆ ਕੋਈ?
ਕੋਈ ਨਹੀਂ ਪਰੇਸ਼ਾਨੀ ਕੋਈ ਨੀ।
ਮੇਰਾ ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਜਿੱਦਾਂ 7 ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ।
ਕਿਹੜਾ ਪਿੰਡ ਹੈ?
ਬਹੁਤ ਪੋਕਰਾ। ਅਸੀਂ ਰੈਂਟ ਤੇ ਰਹਿੰਦੇ ਆ, ਕਿਰਾਏ ਤੇ। ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ 50 ਰੁਪਏ ਦਿੱਤੇ ਆ। ਮੁੜ ਕੇ ਗੇਟ ਤੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ ਸੀ, ਸੁੱਕਣੇ ਕੱਪੜੇ ਆਪਣੇ ਪਿੰਡ ਚੋਂ ਗਾਇਬ ਹੋ ਗਿਆ। ਇੱਕ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ, ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਨਾਮ ਦੇ ਤਲੀਜਪੁਰ ਤੋਂ ਗੜੀ ਚੀਮੇ, ਇੱਧਰ ਸਾਰੇ ਘੁੰਮ ਲਿਆ ਵਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਸੀ ਤੁਹਾਡੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਿਹਾ?
ਪੁਲਿਸ ਕਹਿੰਦੇ ਭਾਲ ਕਰਨ ਦੇ ਆਪਾਂ।
ਉਹਨਾਂ ਕੋਲ ਫੋਟੋ ਵਾਟੋ ਦਿੱਤੀ ਕੋਈ?
ਫੋਟੋਆਂ ਲਈਆਂ ਉਹਨਾਂ ਨੇ, 14 ਫੋਟੋਆਂ ਲਈਆਂ ਮੇਰੇ ਕੋਲ, 16।
ਤੇ ਕੀ ਮੰਗ ਕਰਦੇ?
ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਜੇ ਸਾਨੂੰ।
ਕਿੰਨੀ ਉਮਰ ਸੀ?
14 ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਨੈਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥੋਂ ਲਏ ਕੱਪੜੇ ਉਹਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ।
ਮੇਰਾ ਨੰਬਰ ਹੈਗਾ ਜੀ 9780929596। ਵਿੱਚ ਫੋਟੋਆਂ ਆਈਆਂ ਸੀ ਸੀਸੀਟੀਵੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ।
ਟੀਵੀ ਚ ਹੈ ਉਹ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਬਹਿ ਕੇ ਗਿਆ।
ਕਿੰਨੀ ਤਰੀਕ ਦਾ ਪਤਾ ਕੁਛ?
ਤੇ 7 ਤਰੀਕ ਦਾ।
ਮੇਰਾ ਨਾਮ ਪੂਜਾ। ਅਨੀਕੇਤ ਐਤਵਾਰ ਦਾ ਘਰੋਂ ਨਿਕਲੇ, ਬਾਅਦ ਚੋਂ ਵਾਪਸ ਆਇਆ ਹੀ ਨਹੀਂ।
ਕਿਹੜਾ ਪਿੰਡ?
ਗੋਤਾ।
ਕਿੰਨੀ ਉਮਰ ਸੀ ਉਹਦੀ?
14 ਸਾਲ।
ਅੱਛਾ। ਕੋਈ ਪਤਾ ਕਿਤੇ ਕਿਸੇ ਨੂੰ ਪੁੱਛਗਿੱਛ ਕੀਤੀ ਉਹਦੇ ਵੱਲੋਂ? ਬੜੀ ਪੁੱਛ
ਕੀਤੀ ਸੀ ਪੁੱਛ ਸਾਰਿਆਂ ਨੂੰ, ਕੋਈ ਅਤਾ ਪਤਾ ਲੱਗਣ ਨਹੀਂ ਉਹਦਾ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਉਹਦੀ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਬੇਟਾ ਵਾਪਸ ਆ ਜਾਵੇ, ਮਿਲ ਜੇ।
ਧੰਨਵਾਦ।
ਕੋਈ ਘਰ ਕੋਈ ਗੱਲਬਾਤ ਹੋਈ ਹੋਏ, ਝਗੜਾ ਹੋਇਆ ਹੋਵੇ?
ਕੋਈ ਨਹੀਂ ਪਰੇਸ਼ਾਨੀ ਕੋਈ।